ਦੋਸਤੋ, ਜਦੋਂ ਆਪਾਂ ਇਹਨਾਂ ਦੀ ਸੇਵਾ ਕਰਦੇ ਹਾਂ ਨਾ, ਤੇ ਇਹ ਵੀ ਤੁਹਾਡੀ ਭਾਵਨਾ ਨੂੰ ਸਮਝਦੇ ਆ। ਇਹ ਕਬੂਤਰ ਵਿਚਾਰਾ ਦੇਖੋ, ਆਹ ਡੋਰ ਦੇ ਨਾਲ ਇਹ ਸਾਰਾ ਵੱਢਿਆ ਹੋਇਆ। ਤੇ ਇਹ ਮੈਂ ਨਾ ਕੋਠੇ ਤੇ, ਚਲੋ ਇਹਨਾਂ ਨੂੰ ਦਾਣੇ ਦੂਣੇ ਪਾਉਣਾ, ਪਿੱਛੇ ਮੇਰੇ ਆਲ੍ਹਣੇ ਵੀ ਤੁਹਾਨੂੰ ਦਿਖਦੇ ਹੋਣੇ ਲੱਗੇ। ਤੇ ਕੋਠੇ ਤੇ ਇਹਨਾਂ ਵਾਸਤੇ ਦਾਣੇ, ਰੋਟੀ, ਚੂਰਾ ਭੋਰ ਕੇ ਸਿੱਟੀ ਦਾ। ਤੇ ਇਹ ਨਾ ਜਿਵੇਂ ਦੁਖੀ ਹੋਇਆ ਵਿਚਾਰਾ, ਆਪ ਹੀ ਮੇਰੇ ਕੋਲੇ ਆ ਗਿਆ, ਮੇਰੇ ਪੈਰਾਂ ਕੋਲੇ ਆ ਕੇ ਖੜ੍ਹ ਗਿਆ। ਤੇ ਹੁਣ ਚਲੋ ਇਹਦਾ ਇਲਾਜ ਕੀਤਾ, ਇਹਦੀ ਕੱਢੀ ਵਿਚਾਰੇ ਦੀ ਉਹ ਸਾਰੀ ਡੋਰ ਇਹਦੇ ਚੋਂ, ਸਾਰਾ ਵੱਢਿਆ ਪਿਆ ਖੰਭ ਇਹਦਾ, ਇਹ ਉੱਡ ਨਹੀਂ ਸਕਦਾ। ਤੇ ਦੋਸਤੋ, ਮੈਂ ਕਹਿੰਦਾ ਕੀ ਸਾਡਾ 2 ਮਿੰਟ ਦਾ ਇਹ ਸ਼ੌਂਕ ਹੈ ਤੇ ਇਹਨਾਂ ਬੇਜ਼ਬਾਨਿਆਂ ਦੀ ਜਾਨ ਦੇ ਉੱਤੇ ਬਣਦੀ ਹੈ। ਤੇ ਕੀ ਇਹੋ ਜਿਹੇ ਪਤੰਗ ਉਡਾਉਣ ਖੁਣੋਂ, ਕੀ ਇਹੋ ਜਿਹੇ ਸ਼ੌਂਕ ਦੇ ਖੁਣੋਂ ਥੁੜਿਆ, ਜੇ ਅਸੀਂ ਕਿਸੇ ਬੇਜ਼ਬਾਨੇ ਦੀ ਜਾਨ ਲੈ ਲਈ। ਇਹਨਾਂ ਨੂੰ ਰੱਬ ਨੇ ਜੀਵਨ ਉਹ ਦਿੱਤਾ ਵੀ ਜਿਹੜਾ ਇਹ ਖੁੱਲ੍ਹੇ ਅਸਮਾਨ 'ਚ ਉਡਾਰੀਆਂ ਲਾਉਣ। ਪਰ ਆਹ ਦੇਖ ਲਓ ਕੀ ਕੀਤੀ ਪਈ ਹੈ। ਚਲੋ ਫਿਰ ਵੀ ਚਲੋ ਮੈਂ ਤਾਂ ਕੋਸ਼ਿਸ਼ ਹੁੰਦੀ ਮੇਰੀ, ਪਤਾ ਨਹੀਂ ਤਾਂ ਇਹਨਾਂ ਦਾ ਮੇਰੇ ਨਾਲ ਕੋਈ ਰਿਸ਼ਤਾ ਬਣ ਚੁੱਕਿਆ ਵਿਚਾਰਿਆਂ ਦਾ। ਇਹ ਮੇਰੇ ਕੋਲੇ ਆਪ ਹੀ ਆ ਜਾਂਦੇ ਆ ਤੇ ਕੋਠੇ ਤੇ ਆਪ ਹੀ ਮੇਰੇ ਨੇੜੇ ਆ ਗਿਆ। ਤੇ ਹੁਣ ਚਲੋ ਇਹ ਡੋਰ ਕੱਢੀ ਸਾਰੇ, ਇਹਦੀ ਲੱਤ ਜਿਹੜੀ ਉਹ ਵੀ ਕੱਟੀ ਹੋਈ ਆ, ਤੁਹਾਨੂੰ ਥੱਲੋਂ ਦਿਸਦੀ ਹੋਣੀ ਆ, ਆਹ ਪੈਰ ਦਿਸਦਾ ਹੋਣਾ ਤੁਹਾਨੂੰ, ਦੇਖੋ ਪੈਰ ਇਹਦੇ ਪਤਾ ਨਹੀਂ ਕਦੋਂ ਕੁ ਦੀ ਵਿੱਚ ਫਸੀ ਸੀ ਤੇ ਪੈਰ ਜਿਹੜਾ ਇਹਦਾ ਇਹ ਹੈਗਾ, ਇਹ ਕਾਲਾ ਹੋ ਚੁੱਕਿਆ ਸਾਰਾ ਹੀ। ਨਾ ਯਾਰ, ਇਹੋ ਜਿਹਾ ਪਾਪ ਕਰਨ ਦੇ ਨਾਲੋਂ ਇਹੋ ਜਿਹੇ ਸ਼ੌਂਕ ਨੂੰ ਤਿਆਗੋ। ਇਹ ਵੀਡੀਓ ਜਿਹੜੀ ਮੋਟੀਵੇਟ ਵਾਸਤੇ ਮੈਂ ਬਣਾਉਣਾ ਹੁੰਦਾ, ਇਹਨੂੰ ਲਾਈਕ ਸ਼ੇਅਰ ਕਰਿਓ, ਕੋਈ ਚਾਰ ਬੰਦੇ ਵੀ ਇਸ ਵੀਡੀਓ ਨੂੰ ਦੇਖ ਕੇ, ਚਲੋ ਬੱਚਿਆਂ ਦੇ ਸ਼ੌਂਕ ਹੁੰਦੇ ਆ ਪਤੰਗ ਉਡਾਉਣੇ, ਪਰ ਡੋਰ ਤਾਂ ਉਹੋ ਜਿਹੀ ਨਾ ਯੂਜ਼ ਕਰੋ ਜਿਹੜੀ ਇਹਨਾਂ ਬੇਜ਼ਬਾਨਿਆਂ ਦੇ ਮੌਤ ਦਾ ਕਾਰਨ ਬਣਦੀ ਹੈ। ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ, ਮੋਟੀਵੇਟਡ ਵਾਸਤੇ ਆ, ਤਾਂ ਜੋ ਇਹ ਆਮ ਲੋਕਾਂ ਤੱਕ, ਇਹਨਾਂ ਤਰਸ ਕਰੋ ਯਾਰ ਇਹਨਾਂ ਵਿਚਾਰਿਆਂ ਬੇਜ਼ਬਾਨਿਆਂ ਦੇ ਉੱਤੇ। ਮੈਂ ਤਾਂ ਇਹੀ ਕਹਿਣਾ ਉਹਨਾਂ, ਇਹਨਾਂ ਦੀ ਸੇਵਾ ਸਭ ਤੋਂ ਉੱਤਮ ਸੇਵਾ। ਦਿਓ ਆਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਇਹ ਅਸਮਾਨਾਂ 'ਚ ਉਡਾਰੀਆਂ ਲਾਉਂਦੇ ਹੀ ਸੋਹਣੇ ਲੱਗਦੇ ਆ ਤੇ ਆਹ ਚਾਈਨਾ ਡੋਰ ਦਾ ਨਤੀਜਾ, ਇਹਦਾ ਇੱਕ ਖੰਭ ਤੇ ਇੱਕ ਇਹਦੀ ਲੱਤ, ਉਹ ਤੁਹਾਨੂੰ ਦਿਸਦੀ ਹੋਣੀ ਥੱਲੇ। ਚਲੋ ਇਹਨੂੰ ਅਸੀਂ ਕੱਟ ਕੁੱਟ ਕੇ ਕੱਢਤੀ। ਹੁਣ ਸਾਨੂੰ ਖੰਭ ਦਾ ਨਹੀਂ ਪਤਾ ਲੱਗਦਾ ਵੀ ਇਹ ਟੁੱਟਿਆ, ਅਸੀਂ ਜ਼ਿਆਦਾ ਇਹਨੂੰ ਹੱਥ ਨਹੀਂ ਲਾਉਂਦੇ। ਚਲੋ ਦਾਣੇ ਪਾ ਦਿੰਦੇ ਇੱਥੇ, ਰੋਟੀ ਇੱਥੇ ਘਰੇ ਖਾ ਲੈਂਦਾ ਤੇ ਰਹਿੰਦਾ ਹੁਣ ਸਾਡੇ ਇੱਥੇ ਘਰੇ ਵਿਹੜੇ 'ਚ ਹੀ ਹੈ। ਇੱਥੇ ਇੱਕ ਬਿੱਲੀ ਵੀ ਫਿਰਦੀ ਹੈ। ਹੁਣ ਸਾਨੂੰ ਬਿੱਲੀ ਦਾ ਵੀ ਹੁੰਦਾ ਵੀ ਕਿਤੇ ਉਹ ਨਾ ਇਹਨੂੰ ਖਾ ਜੇ, ਇੱਧਰੋਂ ਬਚਾਇਆ ਤੇ ਕਿਤੇ ਬਿੱਲੀ ਨਾ ਇਹਨੂੰ। ਤਾਂ ਵੇਖੋ ਹੁਣ ਮੇਰੇ ਕੋਲੇ ਹੀ ਬੈਠਾ ਇਹ, ਜਮਾਂ ਨਹੀਂ ਡਰਦਾ। ਤੇ ਯਾਰ ਤੁਹਾਡਾ 2 ਮਿੰਟ ਦਾ ਮਨ ਪਰਚਾਵਾ ਤੇ ਇਹਨਾਂ ਬੇਜ਼ਬਾਨਿਆਂ ਦੀ, ਇਹ ਹੁਣ ਇਹਨਾਂ ਦੀ ਜਾਨ ਤੇ ਬਣੀ ਹੁੰਦੀ ਹੈ। ਇਹ ਅਸਮਾਨਾਂ 'ਚ ਉਡਾਰੀਆਂ ਲਾਉਣ ਵਾਲਾ ਜੀਵ ਹੈ ਇਹ। ਤੇ ਇਹ ਕਿਵੇਂ ਬੈਠਾ ਹੈ, ਕਿਹੜੀ ਮਜਬੂਰੀ 'ਚ ਬੈਠਾ ਹੈ, ਇਹ ਯਾਰ ਆਪਾਂ ਸਭ ਜਾਣਦੇ ਹਾਂ। ਛੱਡੋ ਯਾਰ, ਕੀ ਪਤੰਗ ਉਡਾਉਣਾ, ਚਲੋ ਤੁਹਾਡਾ ਸ਼ੌਕ ਆ, ਕਿਸੇ ਡੋਰ ਤਾਂ ਕਮ ਸੇ ਕਮ ਦੂਜੀ ਨਾ ਵਰਤੋ, ਧਾਗਾ ਉਹ ਵਰਤ ਲਓ ਜਿਹੜਾ ਡਿੱਗ ਕੇ ਗਲ ਜੇ, ਇਹਨਾਂ ਦਾ ਨੁਕਸਾਨ ਨਾ ਹੋਵੇ। ਤੇ ਜੇ ਅਸੀਂ ਪਾਪ ਹੀ ਕਰਨਾ ਜਾਂ ਸਰਾਪ ਹੀ ਕਿਸੇ ਚੀਜ਼ ਦਾ ਲੈਣਾ, ਕੀ ਇਹੋ ਜਿਹੇ ਸ਼ੌਂਕ ਦੇ ਖੁਣੋਂ ਥੁੜਿਆ। ਤੇ ਬਿਹਤਰ ਹੈ ਵੀ ਇਦੂੰ ਇਹੋ ਜਿਹੇ ਸ਼ੌਂਕ ਤੋਂ ਯਾਰ ਗੁਰੇਜ਼ ਹੀ ਕਰੋ, ਮੈਂ ਤਾਂ ਕਹੂੰਗਾ ਤੁਹਾਨੂੰ।
ਵਿਚਾਰਿਆਂ ਦਾ ਨੁਕਸਾਨ ਕਰਕੇ ਤੇ ਅਸੀਂ ਆਪਦਾ ਸ਼ੌਂਕ ਪੂਰਾ ਕਰੀਏ। ਦੋਸਤੋ, ਮੈਂ ਤਾਂ ਇਸ ਚੀਜ਼ ਨੂੰ ਰਿਕਮੈਂਡ ਨਹੀਂ ਕਰਦਾ। ਤੁਹਾਡਾ ਕੀ ਖਿਆਲ ਹੈ? ਇਹ ਵੀਡੀਓ ਅਵੇਅਰਨੈਸ ਵਾਸਤੇ ਹੁੰਦੀ ਹੈ, ਕੋਈ ਇਹ ਨਹੀਂ ਉਹਦਾ। ਚਲੋ ਜੇ ਸਾਡੀ ਕੋਈ ਸੁਣ ਕੇ ਕੋਈ ਦੋ ਬੰਦੇ ਵੀ ਇਸ ਚੀਜ਼ ਤੋਂ ਪਿੱਛੇ ਹਟ ਕੇ, ਸਮਝ ਲਓ ਵੀਡੀਓ ਪਾਈ ਸਾਡੇ ਸਫਲ ਹੈ। ਕਿਵੇਂ ਲੱਗੀ ਤੁਹਾਨੂੰ ਵੀਡੀਓ? ਲਾਈਕ ਅਤੇ ਸ਼ੇਅਰ ਕਰਿਓ ਤਾਂ ਜੋ ਇਹਨਾਂ ਬੇਜ਼ਬਾਨਾਂ ਨੂੰ ਬਚਾਇਆ ਜਾ ਸਕੇ। ਇਹ ਬੇਜ਼ਬਾਨਿਆਂ ਦਾ ਕੀ ਕਸੂਰ ਆ? ਤੁਹਾਡਾ 2 ਮਿੰਟ ਦਾ ਮਨ ਪਰਚਾਵਾ। ਤੇ ਇਹ ਕਬੂਤਰ ਹੈ ਗੋਲਾ, ਤੇ ਇਹਦੀ ਉਹ ਡੋਰ ਦੇ ਵਿੱਚ ਨਾ ਪੰਖ ਵੀ ਆਇਆ ਹੋਇਆ ਤੇ ਇਹਦੀ ਲੱਤ ਵੀ ਥੱਲੇ, ਪੌਂਚਾ ਵੀ ਇਹਦਾ ਕੱਟਿਆ ਹੋਇਆ। ਇਹ ਵਿਚਾਰਾ ਹੁਣ ਇੱਥੇ ਆਪਣੇ ਕੋਲ ਘਰੇ ਹੀ ਰਹਿੰਦਾ। ਇੱਥੇ ਇਹਨੂੰ ਇੱਥੇ ਦਾਣੇ ਪਾ ਛੱਡਦੇ ਆ, ਰੋਟੀ ਪਾ ਛੱਡਦੇ ਆ। ਤੇ ਇਹਦੀ ਉਹ ਲੱਤ ਪਰਲੀ ਜਿਹੜੀ ਹੈਗੀ ਆ, ਉਹ ਡੋਰ ਦੇ ਨਾਲ ਜਿਹੜੀ ਕੱਟੀ ਹੋਈ ਆ, ਉਹ ਦੇਖੋ। ਤੇ ਇਹਦਾ ਪੰਖ ਵੀ ਆ ਕੇ ਫੱਟੜ ਹੋਇਆ ਕਰਕੇ ਤੇ ਵਿਚਾਰੇ ਤੋਂ ਉੱਡਿਆ ਵੀ ਚੱਜ ਨਾਲ ਨਹੀਂ ਜਾਂਦਾ। ਕੀ 2 ਮਿੰਟ ਦਾ ਮਨ ਪਰਚਾਵਾ ਯਾਰ, ਇਹਨਾਂ ਬੇਜ਼ਬਾਨਿਆਂ ਦਾ ਅਸੀਂ ਲਹੂ ਪੀਤਾ ਵਿਚਾਰਿਆਂ ਦਾ। ਵੀ ਹੁਣ ਇੱਥੇ ਰਹਿੰਦਾ ਕਰਕੇ ਚਲੋ ਸਾਥੋਂ ਡਰਦਾ ਨਹੀਂ, ਸਾਡੇ ਕੋਲੇ ਕੋਲੇ ਰਹਿੰਦਾ। ਤੇ ਉਹ ਇਹਦੀ ਜਿਹੜੀ ਹੈ ਲੱਤ ਹੈ ਇਹਦੀ, ਉਹ ਪਰਲੀ, ਉਹ ਡੋਰ ਦੇ ਨਾਲ ਕੱਟੀ ਗਈ ਕਰਕੇ ਉਹ ਹੁਣ ਉਹ ਸੁੱਕ ਗਈ ਹੈ ਥੱਲੇ। ਤੇ ਵਿਚਾਰਾ ਇੱਥੇ ਤੁਰਿਆ ਫਿਰਦਾ, ਆਪਦਾ ਟਾਈਮ ਕੱਢਦਾ। ਥੋੜ੍ਹਾ ਜਿਹਾ ਯਾਰ ਇਹੋ ਜਿਹੀਆਂ ਚੀਜ਼ਾਂ ਤੋਂ ਗੁਰੇਜ਼ ਕਰਿਆ ਕਰੋ। ਤੁਹਾਡਾ 2 ਮਿੰਟ ਦਾ ਗੁੱਡੇ ਉਡਾਉਣ ਦਾ ਮਨ ਪਰਚਾਵਾ ਤੇ ਇਹਨਾਂ ਬੇਜ਼ਬਾਨਾਂ ਦੀ ਜਾਨ ਤੇ ਬਣਦੀ ਹੈ। ਆਹ ਇਹਦਾ ਖੰਭ ਵੀ ਇੱਧਰਲੇ ਪਾਸੇ ਵਾਲਾ ਤੁਹਾਨੂੰ ਦਿਸਦਾ ਹੋਣਾ। ਹੁਣ ਇਹਦਾ ਅਸੀਂ ਅੱਜ ਮੈਂ ਵੇਹਨਾ, ਇਹਦੇ ਮੈਂ ਡਰਦਾ ਹੱਥ ਵੀ ਨਹੀਂ ਲਾਉਂਦੇ ਵੀ ਹੋਰ ਨਾ ਵਿਚਾਰੇ ਦਾ ਕਿਤੇ ਉਦੋਂ ਵੀ ਜ਼ਿਆਦਾ ਨੁਕਸਾਨ ਨਾ ਹੋ ਜੇ। ਹੁਣ ਉਹ ਡਾਕਟਰ ਨੂੰ ਮੈਂ ਬੁਲਾਇਆ, ਉਹਨੂੰ ਵੇਹਨੇ ਕੀ ਇਹਦਾ ਇਲਾਜ ਹੈਗਾ, ਉਹ ਕਰਾਉਣੇ ਵਿਚਾਰੇ ਦਾ। ਦੋਸਤੋ, ਇਹ ਕਬੂਤਰ ਦੀ ਤੁਹਾਨੂੰ ਤੋਰ ਦਿਸਦੀ ਹੈ ਇਹਦੀ ਨਾ, ਮੈਂ ਇੱਥੇ ਇਹਦੇ ਡੋਰ ਦੇ ਨਾਲ ਇਹਦੀ ਲੱਤ ਕੱਟੀ ਗਈ ਵਿਚਾਰੇ ਦੀ ਉਰਲੀ ਹੋਈ, ਥੱਲਿਓਂ ਜਿਹੜਾ ਪੈਰ ਦਾ ਪੰਜਾ, ਤੇ ਇੱਥੇ ਸਾਡੇ ਕੋਲ ਇੱਥੇ ਹੀ ਫਿਰਦਾ ਰਹਿੰਦਾ ਇਹ। ਇਹਨੂੰ ਮੈਂ ਦਾਣੇ ਰੋਟੀ ਚੂਰ ਕੇ ਪਾਈ ਦੀ ਹੈ ਸਾਰੀ ਇੱਥੇ। ਤੇ ਤੁਸੀਂ ਯਾਰ ਆਹ ਗੁੱਡੇ ਜਿਹੜੇ ਉਡਾਉਣ ਵਾਲੇ ਆ, ਥੋੜ੍ਹੀ ਜਿਹੀ ਤਾਂ ਕੋਈ ਸ਼ਰਮ ਕਰੋ। ਇਹਨਾਂ ਬੇਜ਼ਬਾਨਿਆਂ ਨੇ ਯਾਰ ਤੁਹਾਡਾ ਕੀ ਵਿਗਾੜਿਆ? ਤਾਂ ਤੁਹਾਡੇ ਸਾਹਮਣੇ ਦੇਖੋ ਵੀ ਆਪਣੇ ਨਾ ਇਹ ਘਰੇ ਇੱਥੇ ਹੀ ਰਹਿੰਦਾ ਇਹ। ਇਹ ਵਿਚਾਰਾ ਇੱਥੇ ਚੱਲ ਦਾਣੇ ਉੱਤੇ। ਹੁਣ ਇੱਕ ਮੈਂ ਇਹਦੇ ਤਾਂ ਇੱਥੇ ਆਇਆ ਵੀ ਕਿਤੇ ਬਿੱਲੀ ਨਾ ਇਹਨੂੰ ਵਿਚਾਰੇ ਨੂੰ ਖਾ ਜੇ ਇੱਥੇ। ਉਹ ਦੇਖੋ ਜਾਂਦਾ ਹੁਣ ਥੱਲੇ ਉਤਰਦਾ ਜਾਂਦਾ ਪੌੜੀਆਂ ਵਿੱਚ।